ਆਪਾਂ ਆਪਣੀਆਂ ਚਾਰੇ ਮਸ਼ੀਨਾਂ ਕੋਲੋਂ ਜਿਹੜੀ ਇਹ ਪੰਜਵੀਂ ਮਸ਼ੀਨ ਆ, ਇਹਦੇ ਲਵੇ ਆ ਗਏ। ਤੇ ਜੇ ਆਪਾਂ ਇਹਦੇ ਨੰਬਰ ਦੀ ਗੱਲ ਕਰੀਏ ਤਾਂ ਇਹ 4 ਨੰਬਰ ਮਸ਼ੀਨ ਆ। ਜਿਹੜੀਆਂ ਉਹ ਚਾਰੇ ਮਸ਼ੀਨਾਂ ਨੇ, ਉਹ ਇੱਥੋਂ 100 ਕੁ ਕਿਲੋਮੀਟਰ ਸਾਈਡ ਤੇ ਇੱਕ ਜਗ੍ਹਾ ਚੱਲਦੀਆਂ ਨੇ, ਤੇ ਜਿਹੜੀ ਇਹ ਪੰਜਵੀਂ ਮਸ਼ੀਨ ਆਪਣੀ 4 ਨੰਬਰ ਮਸ਼ੀਨ ਆ, ਇਹ ਉਹਨਾਂ ਤੋਂ 100 ਕੁ ਕਿਲੋਮੀਟਰ ਤੇ ਅਲੱਗ ਚੱਲਦੀ ਆ। ਤੇ ਜਿਹੜੇ ਏਰੀਏ 'ਚ ਇਹ ਚੱਲਦੀ ਆ, ਇਹ ਤਾਲੀਕੋਟ ਦਾ ਏਰੀਆ ਕਰਨਾਟਕਾ 'ਚ। ਇੱਥੇ ਜਿਹੜਾ ਕੰਮ ਆ ਉਹ ਇੱਕ ਅੱਧੇ ਦਿਨ 'ਚ ਸਟਾਰਟ ਹੋਊਗਾ। ਹਾਲੇ ਜਿਵੇਂ ਟਾਵਾਂ ਟਾਵਾਂ ਖੇਤ ਵੱਢਦੇ ਹੁੰਦੇ ਨੇ ਮਸ਼ੀਨਾਂ, ਉਵੇਂ ਵੱਢਦੀਆਂ ਨੇ। ਜਦ ਤੱਕ ਉਰੇ ਕੰਮ ਸਟਾਰਟ ਹੋਣਾ, ਜਦ ਤੱਕ ਜਿਹੜੀਆਂ ਆਪਣੀਆਂ ਦੂਜੀਆਂ ਚਾਰੇ ਮਸ਼ੀਨਾਂ ਨੇ ਉਹ ਇੱਥੇ ਪਹੁੰਚ ਜਾਣਗੀਆਂ। ਫਿਰ ਇਹ ਚਾਰੇ ਮਸ਼ੀਨਾਂ ਇਕੱਠੀਆਂ ਇੱਕ ਜਗ੍ਹਾ ਹੀ ਚੱਲਣਗੀਆਂ। ਬਾਕੀ ਹੁਣ ਇਹ ਮਸ਼ੀਨ ਦਾ ਕਾਟਰ ਕੂਟਰ ਪਾਉਣੇ ਆ। ਕਾਟਰ ਪਾਉਣ ਤੋਂ ਬਾਅਦ ਜਿਹੜੀ ਤੁਸੀਂ ਆਹ Arhar ਦੇਖ ਰਹੇ ਹੋ ਇੱਧਰਲੇ ਪਾਸੇ, ਇਹ ਵੱਢਣੀ ਆਪਾਂ ਨੇ। ਮੁੰਡੇ ਲੱਗੇ ਹੋਏ ਨੇ ਕਾਟਰ ਪਾਉਣ ਤੇ ਉਹਤੋਂ ਬਾਅਦ ਕਰਦੇ ਆ ਮਸ਼ੀਨ ਨੂੰ ਸਟਾਰਟ। ਆਪਾਂ ਨੇ ਮਸ਼ੀਨ ਲਿਆ ਕੇ ਖੇਤ ਦੇ ਕੋਲ ਖੜ੍ਹਾਤੀ। ਖੜ੍ਹਾਉਣ ਦਾ ਕਾਰਨ ਇਹ ਆ ਵੀ ਜਿਹੜੀਆਂ ਫਲੀਆਂ ਨੇ ਹਾਲੇ ਖਾਸੀਆਂ ਸਲਾਬੀਆਂ ਨੇ ਤੇ ਰਾਤ ਨੂੰ ਤਰੇਲ ਖਾਸੀ ਪੈਂਦੀ ਆ, ਜਿਹਦੇ ਕਰਕੇ ਜੇ ਹੁਣ ਆਪਾਂ ਮਸ਼ੀਨ ਚਲਾਉਣੇ ਆ ਤਾਂ ਜਿਹੜੀਆਂ ਫਲੀਆਂ ਨੇ ਪਿੱਛੇ ਸੀਫ ਵਾਲੇ ਮਾਲ 'ਚ ਜਾਣਗੀਆਂ। ਬਾਕੀ ਬੰਦੇ ਦੇਖਣ ਲੱਗੇ ਹੋਏ ਨੇ ਫਲੀਆਂ। ਕਿਉਂ ਸੋਨੀ? ਸਲਾਬੀਆਂ ਨੇ। ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ 11 ਵੱਜ ਗਏ। 11 ਵਜੇ ਧੁੱਪ ਆ ਜਿਹੜੀ ਉਹ ਵਧੀਆ ਪੈ ਰਹੀ ਆ ਤੇ ਫੇਰ ਵੀ ਫਲੀਆਂ ਖਾਸੀਆਂ ਸਲਾਬੀਆਂ ਨੇ। ਬਾਕੀ 5-7 ਮਿੰਟ ਮਸ਼ੀਨ ਹੋਰ ਰੋਕਦੇ ਆ। ਰੋਕਣ ਤੋਂ ਬਾਅਦ ਫਿਰ ਜਦੋਂ ਫਲੀਆਂ ਮਾੜੀਆਂ ਮੋਟੀਆਂ ਸੈੱਟ ਹੋ ਗਈਆਂ, ਫਿਰ ਚਲਾਉਣੇ ਆ ਮਸ਼ੀਨ ਨੂੰ। ਟਾਈਮ 11:30 ਹੋ ਗਏ ਤੇ ਆਪਾਂ ਲੱਗਿਆ ਮਸ਼ੀਨ ਚਲਾਉਣ। ਹੁਣ ਇੱਕ ਰਾਊਂਡ ਲਾਉਣੇ ਆ। ਰਾਊਂਡ ਲਾਉਣ ਤੋਂ ਬਾਅਦ ਜਿਹੜਾ ਸੀਫ ਵਾਲਾ ਮਾਲ ਆ, ਉਹ 'ਚ ਫਲੀਆਂ ਫੁਲੀਆਂ ਚੈੱਕ ਕਰਦੇ ਆ ਤੇ ਉਹਤੋਂ ਬਾਅਦ ਦੇਖਦੇ ਆ ਕਿਵੇਂ ਆ। ਤੇ ਧੁੱਪ ਖਾਸੀ ਪੈ ਰਹੀ ਆ, ਟਾਈਮ 11:30 ਹੋ ਗਏ ਤੇ ਹੁਣ ਦੇ ਹਿਸਾਬ ਨਾਲ ਮਸ਼ੀਨ ਚੱਲਣੀ ਚਾਹੀਦੀ ਆ। ਬਾਕੀ ਰਾਊਂਡ ਲਾਉਣ ਲੱਗਿਆ ਮਸ਼ੀਨ ਤੇ ਸੀਫ ਵਾਲਾ ਮਾਲ ਚੈੱਕ ਕਰਦੇ ਆ ਇਹਦਾ। ਜੇ ਠੀਕ ਚੱਲੀ ਤਾਂ ਚਲਾਵਾਂਗੇ, ਨਹੀਂ 5-7 ਮਿੰਟ ਮਸ਼ੀਨ ਆ ਜਿਹੜੀ ਉਹ ਹੋਰ ਰੋਕਣੀ ਪਊਗੀ। ਬਾਕੀ ਹੁਣ ਰਾਊਂਡ ਲਾਉਣ ਲੱਗਿਆ ਮਸ਼ੀਨ ਤੇ ਕਰਦੇ ਆ ਚੈੱਕ ਇਹਨੂੰ।
ਆਪਾਂ ਨੇ ਮਸ਼ੀਨ ਦਾ ਇੱਕ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਜਦੋਂ ਇਹ ਸੀਫ ਵਾਲਾ ਮਾਲ ਚੈੱਕ ਕੀਤਾ ਤਾਂ ਉਹਦੇ ਵਿੱਚ ਫਲੀਆਂ ਆ ਰਹੀਆਂ ਨੇ, ਜਿਹਦੇ ਕਰਕੇ ਆਪਣੇ ਮਸ਼ੀਨ ਹੈ ਜਿਹੜੀ ਉਹ ਦੁਬਾਰਾ ਰੋਕਤੀ, ਕਿਉਂਕਿ ਇਹ ਫਲੀਆਂ ਦੀ ਗੱਲ ਕਰੀਏ ਤਾਂ ਸੀਫ ਵਾਲੇ ਮਾਲ 'ਚ ਖਾਸੀਆਂ ਫਲੀਆਂ ਆ ਰਹੀਆਂ ਨੇ। ਬਾਕੀ ਇੱਥੇ ਲਵੇ ਲਾਉਣ ਜਿੰਨੀਆਂ ਵੀ ਮਸ਼ੀਨਾਂ ਚੱਲਦੀਆਂ ਸੀ, ਸਾਰਿਆਂ ਨੇ ਇੱਕ ਇੱਕ ਰਾਊਂਡ ਲਾ ਕੇ ਦੇਖਿਆ ਤੇ ਆਪਾਂ ਨੇ ਫੋਨ ਕਰਕੇ ਪੁੱਛਿਆ, ਸਾਰੀਆਂ ਮਸ਼ੀਨਾਂ ਦਾ ਆਹੀ ਹਾਲ ਆ, ਸੀਫ ਵਾਲੇ ਮਾਲ ਦੇ ਵਿੱਚ ਫਲੀਆਂ ਆਉਂਦੀਆਂ ਨੇ, ਕਿਉਂਕਿ 2-3 ਦਿਨ ਹੋ ਗਏ ਜਿਹੜਾ ਮੌਸਮ ਸੀ ਉਹ ਖਾਸਾ ਖਰਾਬ ਸੀ ਤੇ ਜਿਹਦੇ ਕਰਕੇ ਇਹ ਫਲੀਆਂ ਜਿਹੜੀਆਂ ਖਾਸੀਆਂ ਸਲਾਬੀਆਂ। ਅੱਜ ਵਧੀਆ ਧੁੱਪ ਲੱਗ ਰਹੀ ਆ, ਨਹੀਂ 2-3 ਦਿਨ ਜਿਹੜੇ ਬੱਦਲ ਨੇ ਉਹ ਖਾਸੇ ਰਹੇ ਨੇ ਤੇ ਜਿਹੜੀ ਰਾਤ ਤਰੇਲ ਆ ਉਹ ਵੀ ਖਾਸੀ ਪਈ ਆ। ਤੇ ਮਸ਼ੀਨ ਆਪਾਂ ਨੇ ਖੜਾਤੀ, ਹੋਰ ਧੁੱਪ ਲੱਗਣ ਤੋਂ ਉਹ ਤੋਂ ਬਾਅਦ ਫਿਰ ਮਸ਼ੀਨ ਸਟਾਰਟ ਕਰਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਮਸ਼ੀਨ ਦਾ ਸੀਫ ਵਾਲਾ ਮਾਲ ਆ, ਇਹਦੇ ਵਿੱਚ ਫਲੀਆਂ ਆਉਂਦੀਆਂ ਨੇ। ਜਿਵੇਂ ਤੁਸੀਂ ਇਹਦਾ ਫਲੀ ਆਉਂਦੀ ਇਹਦੇ ਵਿੱਚ ਕੋਈ ਕੋਈ, ਜਿਹਦੇ ਕਰਕੇ ਆਪਣੀ ਜਿਹੜੀ ਮਸ਼ੀਨ ਆ ਇਹ ਖੜਾਤੀ ਹਾਲੇ, ਕਿਉਂਕਿ ਜੇ ਤੋਂ ਵੱਧ ਹੋਰ ਬਾਸਕਟ ਟਾਈਟ ਕੀਤੀ ਜਾਂ ਮਸ਼ੀਨ ਦੇ ਚੱਕਰ ਵਧਾਏ ਤਾਂ ਜਿਹੜੇ ਉੱਪਰ ਟੈਂਕ 'ਚ ਦਾਣੇ ਨੇ ਉਹ ਟੁੱਟਣੇ ਸਟਾਰਟ ਹੋ ਜਾਣਗੇ। ਜਿਵੇਂ ਆਹ ਫਲੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਦਾਣੇ ਨੇ, ਐ ਕੋਈ ਕੋਈ ਫਲੀ ਆ ਰਹੀ ਆ, ਤਾਂ ਕਰਕੇ ਮਸ਼ੀਨ ਆਪਣੇ ਖੜਾਤੀ ਤੇ ਥੋੜਾ ਮੋਟਾ ਟਾਈਮ ਧੁੱਪ ਲੱਗਣ ਤੋਂ ਬਾਅਦ ਫੇਰ ਸਟਾਰਟ ਕਰਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਆ ਫਲੀ ਦੇ ਵਿੱਚ ਦਾਣੇ ਨੇ। ਕਿਉਂ ਸੋਨੀ?
ਕਿਵੇਂ ਆ ਕਿੰਨੀਆਂ ਕਰੀਆਂ ਨੇ?
ਆਉਂਦੀ ਆ ਫਲੀ, ਮਤਲਬ ਟਾਮੀ ਟਾਮੀ ਆਉਂਦੀ, ਇੰਨੀ ਜ਼ਿਆਦਾ ਵੀ ਨਹੀਂ ਹੈਗੀ ਤੇ ਪਰ ਫੇਰ ਵੀ ਆਇਆ ਵੀ ਨੁਕਸਾਨ ਆ ਖੇਤ ਵਾਲੇ ਦਾ।
ਆਪਾਂ ਨੂੰ ਤਾਂ ਕੀ ਮਿਲੂ ਨੁਕਸਾਨ ਕਰਕੇ?
ਉਹੀ ਤਾਂ ਗੱਲ ਆ, ਖੇਤ ਵਾਲੇ ਦਾ ਨੁਕਸਾਨ ਆ, ਸਾਲ ਦੀ ਫਸਲ ਆ। ਬਾਕੀ ਆਪਾਂ 10 ਕੁ ਮਿੰਟ ਹੋਰ ਰੋਕ ਲੈਂਦੇ ਆ, ਰੋਕਣ ਤੋਂ ਬਾਅਦ ਫੇਰ ਚਲਾ ਲਾਂਗੇ, ਠੀਕ ਆ? ਬਾਕੀ ਬਾਸਕਟ ਟਾਈਟ ਕਰਦੇ ਆ, ਚੱਕਰ ਵਧਾਉਣੇ ਆ, ਫਿਰ ਦਾਣੇ ਤੋੜਨ ਲੱਗ ਜੂਗੀ ਹੈ, ਉਹ ਵੀ ਨੁਕਸਾਨ ਆ। ਫਿਰ ਲੱਗਣ ਦੇ ਧੁੱਪ 10 ਕੁ ਮਿੰਟ ਆਪਾਂ ਰੋਕਦੇ ਆ, ਉਹ ਤੋਂ ਬਾਅਦ ਚਲਾਉਣੇ ਆ। ਫਿਰ 10 ਕੁ ਮਿੰਟ ਦੀ ਧੁੱਪ ਲੱਗਣ ਤੋਂ ਬਾਅਦ ਆਪਣੇ ਦੁਬਾਰਾ ਮਸ਼ੀਨ ਸਟਾਰਟ ਕਰਤੀ। ਜਿਹੜੇ ਤੁਸੀਂ ਇਹ ਬੰਦੇ ਦੇਖ ਰਹੇ ਹੋ, ਇਹ ਸਾਰੇ ਸੀਫ ਵਾਲੇ ਮਾਲ ਨੂੰ ਚੈੱਕ ਕਰਨਗੇ ਵਿੱਚ ਕੋਈ ਫਲੀ ਤਾਂ ਨਹੀਂ ਹੈਗੀ। ਜੇ ਨਾ ਫਲੀ ਹੋਈ ਤਾਂ ਮਸ਼ੀਨ ਚੱਲਣ ਦੇਣਗੇ, ਨਹੀਂ ਫਿਰ ਮਸ਼ੀਨ ਖੜਾ ਦੇਣਗੇ। ਹੁਣ ਚੈੱਕ ਲੱਗੇ ਹੋਏ ਨੇ ਕਰਨ। ਉਰੇ ਸਵੇਰੇ ਸਵੇਰੇ ਸਭ ਤੋਂ ਵੱਡਾ ਕੰਮ ਇਹੀ ਆ।
ਮਸ਼ੀਨ ਆਪਾਂ ਨੇ ਚਲਾਤੀ, ਖੇਤ ਵਾਲਿਆਂ ਨੂੰ ਚੈੱਕ ਕਰਾਤੀ, ਦਾਣੇ ਵੀ ਚੈੱਕ ਕਰਾਤੇ, ਸੀਫ ਵਾਲਾ ਮਾਲ ਆ ਜਿਹੜਾ ਉਹ ਵੀ ਚੈੱਕ ਕਰਾਤਾ। ਮਸ਼ੀਨ ਓਕੇ ਆ ਤੇ ਮਸ਼ੀਨ ਆਪਣੀ ਚੱਲ ਰਹੀ ਆ। ਬਾਕੀ ਵਿੱਚ ਵਿੱਚ ਮਸ਼ੀਨਾਂ ਹਾਲੇ ਵੀ ਚੱਲੀਆਂ ਨਹੀਂ ਹੈਗੀਆਂ, ਖੜੀਆਂ ਨੇ। ਉਹਨਾਂ ਦਾ ਕਾਰਨ ਇਹ ਆ ਵੀ ਜਿਹੜੇ ਖੇਤ ਨੇ ਉਹ ਥੋੜ੍ਹੇ ਕੱਚੇ ਨੇ, ਕੱਚੇ ਹੋਣ ਦੇ ਨਾਲ ਸਲਾਬੇ ਨੇ। ਟਾਈਮ ਆ ਜਿਹੜਾ ਕਰੀਬ 12 ਵੱਜ ਗਏ, ਹਾਲੇ ਤੱਕ ਵੀ ਵਿੱਚ ਵਿੱਚ ਮਸ਼ੀਨਾਂ ਖੜੀਆਂ ਨੇ। ਮਸ਼ੀਨ ਦਾ ਅੱਜ ਦੀ ਪਹਿਲੇ ਖੇਤ ਦੀ ਵਾਢੀ ਵਾਲਾ ਜਿਹੜਾ ਕੰਮ ਆ ਉਹ ਨਿਬੜ ਗਿਆ। ਹੁਣ ਟਰਾਲੀ 'ਚ ਦਾਣੇ ਕੱਢਦੇ ਆ ਤੇ ਉਹ ਤੋਂ ਬਾਅਦ ਅਗਲੇ ਖੇਤ 'ਚ ਲੈ ਕੇ ਚੱਲਦੇ ਆ। ਵੈਸੇ ਪਹਿਲਾਂ ਆਪਣੇ ਮਸ਼ੀਨ ਰੋਕ ਕੇ ਇੱਕ ਵਾਰ ਇਹਨਾਂ ਨੂੰ ਦਾਣੇ ਚੈੱਕ ਕਰਾਤੇ ਸੀ ਤੇ ਬਾਕੀ ਹੁਣ ਟਰਾਲੀ ਦੇ ਆਲੇ ਦੁਆਲੇ ਹੋ ਗਏ ਸਾਰੇ ਜਾਣੇ, ਇੱਕ ਵਾਰ ਫੇਰ ਦਾਣੇ ਚੈੱਕ ਕਰਨਗੇ। ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਆਪਾਂ ਮਸ਼ੀਨ ਲੈ ਕੇ ਚੱਲਦੇ ਹਾਂ ਅੱਗੇ। ਆਪਾਂ ਉਧਰੋਂ ਉਹ 4 ਕਿੱਲਿਆਂ ਦੀ ਵਾਢੀ ਕਰਨ ਤੋਂ ਬਾਅਦ ਅੱਗੇ ਜਿਹੜੇ ਤੁਸੀਂ Arhar ਦੇਖ ਰਹੇ ਹੋ ਸਾਹਮਣੇ ਆ, ਇਹ ਵਾਢੀ ਕਰਨ ਆਏ ਆ। ਤੇ ਉਰੇ ਆਉਣ ਤੋਂ ਬਾਅਦ ਜਿਹੜਾ ਖੇਤਾਂ ਨੂੰ ਪਾਣੀ ਲਾਉਂਦੇ ਨੇ ਉਹਦੇ ਬਾਰੇ ਪਤਾ ਲੱਗਿਆ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹਨਾਂ ਨੇ ਧਰਤੀ ਦੇ ਵਿੱਚ ਘੱਟੋ ਘੱਟ ਵੀ 50-60 ਫੁੱਟ ਡੂੰਘਾ ਇਹ ਟੋਆ ਮਾਰ ਰੱਖਿਆ ਤੇ ਇਹਦੇ ਉੱਪਰ ਜਿੱਥੇ ਤੱਕ ਤੁਸੀਂ ਆਹ ਦੇਖ ਰਹੇ ਹੋ 4-4, 5-5 ਫੁੱਟ ਮਿੱਟੀ ਆ, ਬਾਕੀ ਸਾਰੇ ਹੇਠਾਂ ਪੱਥਰ ਆ। ਤੇ ਜਦੋਂ ਮੀਂਹ ਕਣੀ ਪੈਂਦਾ ਤਾਂ ਸਾਰੇ ਖੇਤ ਦਾ ਪਾਣੀ, ਜਿਹੜੀਆਂ ਪੱਥਰ ਦੇ ਵਿੱਚ ਦਰਾੜਾਂ ਪਈਆਂ ਹੁੰਦੀਆਂ ਨੇ, ਉਹਨਾਂ ਦਰਾੜਾਂ ਦੇ ਰਾਹੀਂ ਪਾਣੀ ਜਿਹੜਾ ਟੋਏ 'ਚ ਆ ਜਾਂਦਾ। ਫਿਰ ਇਹ ਟੋਏ ਜਿਹੜਾ ਪਾਣੀ ਜਦੋਂ ਜਮ੍ਹਾਂ ਹੋ ਜਾਂਦਾ, ਫਿਰ ਇਹ ਪਾਈਪ ਲਾ ਕੇ, ਮੋਟਰਾਂ ਲਾ ਕੇ, ਜਿਵੇਂ ਤੁਸੀਂ ਦੇਖ ਰਹੇ ਹੋ ਖੇਤ ਦੇ ਵਿੱਚ ਐ ਪਾਣੀ ਫਸਲ ਨੂੰ ਲਾਉਂਦੇ ਨੇ। ਜਿਵੇਂ ਸਾਹਮਣੇ ਇਹਨਾਂ ਨੇ ਆਹ ਫੁਫਾਰੇ ਵਾਲਾ ਸਿਸਟਮ ਲਾ ਰੱਖਿਆ ਤੇ ਉਹਦੇ ਵਾਸਤੇ ਇਹਨਾਂ ਨੇ ਆਹ ਸਾਹਮਣੇ ਸਿਸਟਮ ਲਾ ਰੱਖਿਆ ਤੇ ਆਹ ਟੋਆ ਹੋਇਆ, ਟੋਏ ਦੇ ਵਿੱਚ ਇਹ ਪਾਈਪ ਸਿੱਟ ਲੈਂਦੇ ਨੇ ਮੋਟਰ ਲਾ ਕੇ, ਫਿਰ ਐ ਫੁਫਾਰੇ ਸਿਸਟਮ ਨਾਲ ਆਪਦੇ ਖੇਤ ਨੂੰ ਪਾਣੀ ਲਾਉਂਦੇ ਨੇ। ਇਹ ਜਿਹੜਾ ਟੋਆ, ਇਹਨੂੰ ਇਹ ਬੌੜੀ ਕਹਿੰਦੇ ਨੇ। ਇਹ ਤੁਹਾਨੂੰ ਜਿੱਥੇ ਵੀ ਖੇਤ ਵੱਢਣ ਜਾਵੋਗੇ, ਜਿੱਥੇ ਮਾੜੀ ਮੋਟੀ ਇਹ ਪਾਣੀ ਵਾਲੀ ਫਸਲ ਲਾਉਂਦੇ ਨੇ, ਉੱਥੇ ਤੁਹਾਨੂੰ ਹਰੇਕ ਖੇਤ ਦੇ ਵਿੱਚ ਇਹ ਬੌੜੀ ਮਿਲ ਜਾਊਗੀ।
हाँ।
तुम रुको गाड़ी के पास।
मैं रुकता हूँ, तुम जाके आओ।
हाँ, मैं जाकर चाय लेकर आता।
हाँ।
तुम गाड़ी के पास रुको, ठीक है?
ये जल्दी करके उधर जाएंगे।
ਠੀਕ ਹੈ, ਠੀਕ ਹੈ। ਆਪਾਂ ਲੈ ਕੇ ਆ ਗਏ ਚਾਹ ਤੇ ਮੁੰਡੇ ਉਧਰਲੇ ਖੇਤ ਦਾ ਕੰਮ ਨਿਬੇੜ ਕੇ ਆ ਖੇਤ 'ਚ ਮਸ਼ੀਨ ਲਿਆਂਦੀ। ਤੇ ਹੁਣ ਇਹਨਾਂ ਨੂੰ ਚਾਹ ਪਿਲਾਉਣਾ ਬੰਦਿਆਂ ਨੂੰ, ਖੇਤ ਵਾਲਿਆਂ ਨੂੰ ਬਿਠਾਉਣਾ ਪੂਛ ਤੇ, ਸੀਫ ਵਾਲੇ ਮਾਲ ਵਾਸਤੇ, ਤੇ ਕੱਲਾ ਕੱਲਾ ਕਰਕੇ ਜਿਹੜੇ ਮੁੰਡੇ ਨੇ ਚਾਹ ਪੀ ਲੈਣਗੇ। ਬਾਕੀ ਪਹਿਲਾਂ ਇੱਕ ਵਾਰ ਖੇਤ 'ਚ ਸਟਾਰਟ ਕਰਦੇ ਆ, ਉਹ ਤੋਂ ਬਾਅਦ ਖੇਤ ਵਾਲੇ ਨੂੰ ਪੂਛ ਤੇ ਬਿਠਾ ਕੇ ਸੀਫ ਵਾਲਾ ਮਾਲ ਉਹ ਫੜੀ ਜਾਊਗਾ ਤੇ ਫਿਰ ਮੁੰਡੇ ਕੱਲੇ ਕੱਲੇ ਕਰਕੇ ਚਾਹ ਪੀ ਲੈਣਗੇ।
ਖੇਤ 'ਚ ਆਪਾਂ ਨੇ ਹੁਣ ਮਸ਼ੀਨ ਸਟਾਰਟ ਕੀਤੀ ਆ। ਇਹ ਜੇ ਖੇਤ 'ਚ ਆਪਾਂ Arhar ਦੀ ਗੱਲ ਕਰੀਏ ਤਾਂ ਜਿਹੜੀ Arhar ਆ, ਇਹ ਵਧੀਆ ਭਾਰੀ Arhar ਆ। ਤੇ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਉਹ ਇਹ ਆ ਵੀ ਇਹਦੇ ਵਿੱਚ ਇਹ ਬਿਮਾਰੀ ਵਾਲੀ Arhar ਆ, ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹਦੇ ਵਿੱਚ ਖਾਸੇ ਡੱਕੇ ਬਿਮਾਰੀ ਵਾਲੀ Arhar ਦੇ ਨੇ। ਇਹਦਾ ਸਭ ਤੋਂ ਵੱਡਾ ਖਤਰਾ ਇਹ ਰਹਿੰਦਾ ਵੀ ਜਦੋਂ ਇਹ ਆਪਾਂ ਬਿਮਾਰੀ ਵਾਲੀ Arhar ਵੱਢਦੇ ਹਾਂ ਤਾਂ ਇਹ ਮਾਲ ਬਰੀਕ ਹੋ ਕੇ ਜਿਹੜੀ ਸਟਾਹ ਬੱਕਰਿਆਂ ਦੀ ਮੂਹਰਲੀ ਕਰੈਂਕ ਹੁੰਦੀ ਆ, ਉਹ ਕਰੈਂਕ ਦੇ ਮੂਹਰੇ ਲੱਗ ਜਾਂਦਾ, ਜਿਹਦੇ ਨਾਲ ਬੈੱਡ ਭਰਨ ਦਾ ਖਾਸਾ ਖਤਰਾ ਰਹਿੰਦਾ। ਬਾਕੀ ਮਸ਼ੀਨ ਗੇੜਾ ਲਾਉਣ ਗਈ ਹੋਈ ਆ, ਉਹ ਤੋਂ ਬਾਅਦ ਆਪਾਂ ਖੇਤ ਵਾਲੇ ਨੂੰ ਬਿਠਾਉਣੇ ਆ ਮਸ਼ੀਨ ਦੀ ਪੂਛ ਤੇ, ਸੀਫਾਂ ਵਾਲਾ ਜਿਹੜਾ ਮਾਲ ਆ ਉਹ ਇਕੱਠਾ ਕਰਨ ਵਾਸਤੇ, ਤੇ ਮੁੰਡਿਆਂ ਨੂੰ ਕੱਲੇ ਕੱਲੇ ਕਰਕੇ ਪਿਲਾਉਣੇ ਚਾਹ ਪਾਣੀ। ਆਪਾਂ ਨੇ ਖੇਤ ਵਾਲਾ ਬੰਦਾ ਪੂਛ ਤੇ ਬਿਠਾਤਾ ਤੇ ਜਿਹੜਾ ਆਪਣਾ ਮੁੰਡਾ ਸੀ ਇਹਨੂੰ ਹੇਠਾਂ ਬੁਲਾ ਲਿਆ, ਇਹ ਚਾਹ ਪਾਣੀ ਪੀਂਦਾ, ਇਹ ਤੋਂ ਬਾਅਦ ਇਹ ਜਾ ਕੇ ਚਲਾਉਣ ਲੱਗ ਜੂ ਤੇ ਜਿਹੜਾ ਮੁੰਡਾ ਚਲਾ ਰਿਹਾ ਮਸ਼ੀਨ ਉਹ ਆ ਕੇ ਚਾਹ ਪਾਣੀ ਪੀ ਲੂ। ਕਿਵੇਂ ਸੋਨੀ?
ਠੀਕ ਹੈ।
ਬਦਲ ਗਈ ਸ਼ਿਫਟ ਹੈ?
ਬਦਲ ਗਈ ਜੀ, ਬਦਲ ਗਈ।
ਬਸ ਥੋੜੇ ਟਾਈਮ ਲਈ ਹੋਇਆ, ਬਸ ਚਾਹ ਪਾਣੀ ਪੀ ਤੇ ਚੱਲ ਉੱਪਰ।
ਚੱਲਦੇ ਆ।
ਬੰਦਾ ਚਲਾ ਲੂ ਇਹ?
ਹਾਂ ਹਾਂ।
ਐਂ ਟ੍ਰੇਨ ਕੀਤਾ ਹੂੰ?
ਬੰਦਾ ਆ ਲੈ ਚੱਲੀਏ।
ਬਸ ਠੀਕ ਆ। ਤੈਂ ਦੱਸ ਮੈਨੂੰ, ਉਰੇ ਪਹਿਲਾਂ ਗੱਲ ਸੁਣ ਵੀ ਹਾਈਟ ਹੂਟ ਕਿਵੇਂ ਐਤਕੀਂ?
ਆਹ ਦੇਖ ਲੈ ਕਿੱਡੀ ਵੱਡੀ ਆ।
ਐਤਕੀਂ ਬੜੀ ਆ ਨਾ ਹਾਈਟ?
ਵੱਡੀ ਆ ਬਾਈ।
ਹੋਰ ਤੇ ਐ ਲਾ ਲਾ ਵੀ ਹੋਊ 6-6 ਫੁੱਟ ਦੀ। ਤੇਰਾ ਕੱਦ ਹੋਊ 5, 5.5 ਫੁੱਟ ਦਾ, ਤੇਰੇ ਉੱਪਰ ਅੱਧਾ ਫੁੱਟ ਖੜੀ ਆ, ਦੇਖ ਲੈ ਪਿੱਛੇ।
8 ਫੁੱਟ ਦੀ ਆ।
ਬਸ ਠੀਕ ਆ, ਠੀਕ ਆ। ਪੀ ਲੈ ਚਾਹ ਪਾਣੀ। ਤੇ ਆ ਨਾਲ ਨੂੰ ਖਾਣ ਵਾਸਤੇ ਹੋਟਲ ਦੀ ਲਿਆਂਦਾ, ਕਿਉਂਕਿ ਹਾਲੇ ਆਪਣੀਆਂ ਦੂਜੀਆਂ ਮਸ਼ੀਨਾਂ ਦੂਰ ਨੇ, ਰੋਟੀ ਪਾਣੀ ਵਾਲਾ ਸਮਾਨ ਉਹਨਾਂ ਕੋਲ ਆ।
ਰੋਟੀ ਪਾਣੀ ਦਾ ਸਾਡਾ।
ਹਾਂ, ਬਸ ਆ ਜਾਣਗੇ 2-4 ਦਿਨਾਂ ਚ ਉਹ। ਤੇ
ਚੱਲਿਆ ਕਰੂ ਗੋਭੀ ਨਾਲ ਪਨੀਰ।
ਬਸ ਠੀਕ ਆ, ਗੋਭੀ ਨਾਲ ਪਨੀਰ ਹੀ ਚਲਾ ਦਾਂਗੇ ਫਿਰ। ਟਾਈਮ ਕਰੀਬ 7:30 ਹੋ ਗਏ ਤੇ ਆਪਣੇ ਕੋਲ ਇਹ ਲਾਸਟ ਖੇਤ ਆ ਵੱਢਣ ਵਾਲਾ। ਇਹ ਵੱਢਣ ਤੋਂ ਬਾਅਦ ਮਸ਼ੀਨ ਆਪਾਂ ਬੰਦ ਕਰਾਂਗੇ। ਇਹ 3 ਕਿੱਲੇ ਨੇ, ਇਹ 3 ਕਿੱਲਿਆਂ ਦਾ ਕੰਮ ਨਿਬੇੜਨ ਤੋਂ ਬਾਅਦ ਫਿਰ ਮਸ਼ੀਨ ਆਪਾਂ ਇਸੇ ਖੇਤ 'ਚ ਰੋਕਾਂਗੇ, ਕਿਉਂਕਿ ਸਵੇਰੇ ਇਹਦੇ ਨਾਲ ਲੱਗਵਾਂ ਖੇਤ ਵੱਢਣਾ ਪਹਿਲਾਂ ਸਭ ਤੋਂ, ਤਾਂ ਕਰਕੇ ਆਪਾਂ ਇਹ 3 ਕਿੱਲੇ ਵੱਢਣ ਤੋਂ ਬਾਅਦ ਮਸ਼ੀਨ ਆ ਜਿਹੜੀ ਉਹ ਖੇਤ 'ਚ ਰੋਕਾਂਗੇ ਅੱਜ। ਤੇ ਬਾਕੀ ਦੋ ਤਿੰਨ ਰਾਊਂਡ ਲੱਗ ਗਏ ਇਹਦੇ ਉੱਪਰ ਦੀ, ਬਚੇ ਪੰਜ ਚਾਰ ਰਾਊਂਡ, ਉਹ ਲੱਗਣ ਤੋਂ ਬਾਅਦ ਅੱਜ ਦੀ ਵਾਢੀ ਜਿਹੜਾ ਕੰਮ ਆ ਉਹ ਖਤਮ ਆ। ਬਾਕੀ ਇੱਧਰ ਖੇਤ ਵਾਲਾ ਲੱਗਾ ਹੋਇਆ ਫਲੀਆਂ ਦੇਖਣ, ਇਹਦੀ ਕਰਾਉਣਾ ਤਸੱਲੀ। ਓਕੇ, ਓਕੇ।
Okay, okay.
ਠੀਕ ਹੈ, ਠੀਕ ਹੈ।